ਆ ਸਮੁੱਚੇ ਨਗਰ ਦੀਆਂ ਸੰਗਤਾਂ ਨੇ, ਇਹਨਾਂ 17 ਪਿੰਡਾਂ ਨੇ ਕਿ ਬਾਈ ਯਾਦਵਿੰਦਰ ਜੀ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੂੰ ਵੱਡੀ ਜਿੱਤ ਜਿਹੜੀ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਦਿੱਤੀ ਹੈ, ਤਾਂ ਮੈਂ ਸਮਝਦਾ ਇਸ ਜਿੱਤ ਨਾਲ ਉਹਨਾਂ ਦਾ ਕੱਦ ਹੋਰ ਵੀ ਉੱਚਾ ਹੋਇਆ, ਪਿੰਡ ਦਾ ਵੀ ਕੱਦ ਉੱਚਾ ਹੋਇਆ। ਤੇ ਜਿੱਥੇ ਬਾਈ ਯਾਦਵਿੰਦਰ ਜੀ ਪਹਿਲਾਂ ਵੱਖ-ਵੱਖ ਨਗਰ ਦੇ ਜਾਂ ਵੱਖ-ਵੱਖ ਹੋਰ ਥਾਵਾਂ ਦੇ ਕੰਮ ਕਰਦੇ ਪਾਰਟੀ ਲਈ, ਉੱਥੇ ਮੈਨੂੰ ਯਕੀਨ ਆ, ਖਾਸ ਐਸਸੀ ਵਿੰਗ ਦਾ ਕੋਆਰਡੀਨੇਟਰ ਹਲਕੇ ਦਾ ਹੋਣ ਦੇ ਨਾਤੇ ਆਸ ਰੱਖਦਾ ਮੈਂ ਬਾਈ ਯਾਦਵਿੰਦਰ ਤੇ ਕਿ ਬਾਈ ਯਾਦਵਿੰਦਰ ਜੀ, ਤੁਸੀਂ ਸਾਰੇ ਨਗਰ ਦੇ ਵਿੱਚ ਹੋ। ਇਸ ਸਮੇਂ ਵਿੱਚ ਸਾਡੇ ਗਰੀਬ ਪਰਿਵਾਰਾਂ ਉੱਤੇ ਬਹੁਤ ਵੱਡੀ ਡਾਂਗ ਜਿਹੜੀ ਨਰੇਗਾ ਨੂੰ ਲੈ ਕੇ ਇਸ ਵੇਲੇ ਸਾਡੇ ਪਰਿਵਾਰਾਂ ਉੱਤੇ ਵੱਜ ਰਹੀ ਹੈ, ਤੇ ਮੈਂ ਤੁਹਾਡੇ ਤੇ ਆਸ ਕਰਦਾ ਕਿ ਤੁਸੀਂ ਆਉਣ ਵਾਲੇ ਸਮੇਂ ਵਿੱਚ ਸਾਡੇ ਮਜ਼ਦੂਰਾਂ ਲਈ ਇਸ ਨਰੇਗਾ ਵਰਗੀ ਜਿਹੜੀ ਨਰੇਗਾ ਨੂੰ ਖਤਮ ਕਰਨ ਵਾਸਤੇ ਭਾਰਤ ਸਰਕਾਰ ਅਤੇ ਬੀਜੇਪੀ ਸਾਡੇ ਗਰੀਬਾਂ ਦੇ ਉੱਤੇ ਜਿਹੜੀ ਇਹ ਤਲਵਾਰ ਚਲਾਉਣ ਦੀ ਕੋਸ਼ਿਸ਼ ਕਰਦੇ ਹੋ, ਉਹਦੇ ਵਾਸਤੇ ਵੀ ਤੁਸੀਂ ਸਾਡੇ ਸਮਾਜ ਲਈ, ਗਰੀਬਾਂ ਲਈ ਕੰਮ ਕਰੋਗੇ, ਤਾਂ ਜੋ ਆਪਾਂ ਸਾਰੀ ਪਾਰਟੀ ਰਲ ਕੇ ਇਹ ਜਿਹੀ ਜਿਹੜੀ ਬੀਜੇਪੀ ਦੀ ਪਾਲਿਸੀ ਉਹਦੇ ਤੇ ਨੱਥ ਪਾ ਸਕੀਏ ਤੇ ਗਰੀਬ ਪਰਿਵਾਰਾਂ ਲਈ ਜਿਹੜੀ ਪਾਲਿਸੀ ਆ ਇਹਨੂੰ ਵੀ ਬਚਾ ਸਕੀਏ। ਇਸ ਕਰਕੇ ਤੁਹਾਨੂੰ ਸਾਡੇ ਪਰਿਵਾਰਾਂ ਦੇ ਇਹਦਾ ਜਿਹੜਾ ਜ਼ਿਆਦਾ ਬਹੁਤ ਵੱਡਾ ਤੁਹਾਡਾ ਫਰਜ਼ ਆ, ਤੇ ਤੁਸੀਂ ਮੈਨੂੰ ਆਸ ਆ ਕਿ ਤੁਸੀਂ ਐਮਐਲਏ ਸਾਹਿਬ ਨਾਲ ਸਾਰੀ ਸਮੁੱਚੀ ਟੀਮ, ਕਿਉਂਕਿ ਪਹਿਲਾਂ ਵੀ ਤੁਸੀਂ ਯਤਨ ਕਰ ਰਹੇ ਹੋ ਕਿ ਬੀਜੇਪੀ ਦੀ ਇਹ ਜਿਹੜੀ ਸਾਡੇ ਪੰਜਾਬ ਉੱਤੇ ਤਲਵਾਰ ਹੈ ਇਹ ਨਾ ਚੱਲ ਸਕੇ, ਪਰ ਮੈਂ ਇਸ ਮੰਚ ਤੋਂ ਤੁਹਾਨੂੰ ਨਿਮਰਤਾ ਸਹਿਤ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਵੀ ਜਿਹੜਾ ਤੁਸੀਂ ਵੱਡੇ ਯਤਨ ਕਰ ਰਹੇ ਹੋ ਉਸ ਨਰੇਗਾ ਨੂੰ ਬਚਾਉਣ ਵਾਸਤੇ ਜਿਹੜਾ ਤੁਹਾਡਾ ਵੱਡਾ ਉਪਰਾਲਾ, ਉਹਦੇ ਵਿੱਚ ਬਾਈ ਯੋਗਦਾਨ ਪਾਉਣਗੇ ਯਾਦਵਿੰਦਰ ਜੀ, ਤਾਂ ਆਪਣੇ ਜਿਹੜੇ ਇਹ ਸਾਰੇ ਪੰਜਾਬ ਵਾਸਤੇ ਆਪਾਂ ਨਰੇਗਾ ਨੂੰ ਬਚਾ ਕੇ ਗਰੀਬਾਂ ਦੀ ਝੋਲੀ ਵਿੱਚ ਜਿਹੜਾ ਕੰਮ ਆ ਉਹਨੂੰ ਆਪਾਂ ਪਾ ਸਕੀਏ।
ਐਮਐਲਏ ਸਾਹਿਬ ਮਿਲਿਆ ਤੇ ਸਤਿਗੁਰੂ ਅੱਗੇ ਅਰਦਾਸ ਬੇਨਤੀ ਵੀ ਕਰਦਾ ਕਿ ਇਹਨੂੰ ਸਦਾ ਹੀ ਚੜ੍ਹਦੀ ਕਲਾ ਵਿੱਚ ਰੱਖਿਓ ਔਰ ਇਸੇ ਤਰ੍ਹਾਂ ਹੀ ਸੇਵਾ ਕਰਨ ਦਾ ਬਲ ਬਖਸ਼ਿਓ। ਹੁਣ ਜੋ ਸੀਕੇ ਪੰਜਾਬ ਹੈ, ਉਹਨਾਂ ਵੱਲੋਂ ਵੀ ਬੇਨਤੀ ਕੀਤੀ ਸੀ ਕਿ ਇਹ ਜਿਹੜਾ ਲਾਈਵ ਆ ਸਾਰਾ ਸੀਕੇ ਪੰਜਾਬ ਤੇ ਚੱਲ ਰਿਹਾ ਹੈ। ਉਹ ਵੀਰ ਸਾਡੇ ਕੋਲੇ ਆਇਆ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਨਾਲ ਸਾਡੇ ਚਮਕੌਰ ਸਿੰਘ ਜੀ ਐਸਸੀ ਬੈਂਕ ਦੇ ਜਿਹੜੇ ਇੰਚਾਰਜ ਹੈ, ਉਹ ਵੀ ਇੱਥੇ ਹਾਜ਼ਰੀ ਲਵਾ
ਹੁੰਦੀਆਂ ਨੇ, ਉਦੋਂ ਵੀ ਸਭ ਤੋਂ ਪਹਿਲਾਂ ਆਪਾਂ ਪਰਮਾਤਮਾ ਦਾ ਓਟ ਆਸਰਾ ਲੈਂਦੇ ਹਾਂ ਕਿ ਜਦੋਂ ਕਦੇ ਕੋਈ ਦੁੱਖ ਦਾ ਸਮਾਂ ਹੁੰਦਾ, ਉਦੋਂ ਵੀ ਆਪਣਾ ਸਿਰ ਆ ਜਿਹੜਾ, ਉਦੋਂ ਵੀ ਆਪਾਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਕੇ ਉਦੋਂ ਪਰਮਾਤਮਾ ਦਾ ਓਟ ਆਸਰਾ ਲੈਂਦੇ ਹਾਂ।
ਅੱਜ ਆਪਾਂ ਸਾਰੇ ਇੱਕ ਬੜੇ ਖੁਸ਼ੀ ਦੇ ਸਮੇਂ ਤੇ, ਕਿਉਂਕਿ ਮੈਨੂੰ ਪਤਾ ਪਿਛਲੇ ਦਿਨੀ ਆਪਾਂ ਇਸ ਜਗ੍ਹਾ ਤੋਂ ਅਰਦਾਸ ਕਰਕੇ ਬਾਈ ਯਾਦਵਿੰਦਰ ਸਿੰਘ ਵਾਂਦਰ, ਜਿਹੜੇ ਮੇਰੇ ਭਰਾ ਨੇ ਵੱਡੇ, ਸਾਨੂੰ ਪਤਾ ਜਦੋਂ ਲਗਭਗ 17 ਪਿੰਡਾਂ ਦੇ ਵਿੱਚੋਂ ਜਦੋਂ ਅਸੀਂ ਸਾਰੇ ਸਰਪੰਚ ਸਾਹਿਬਾਨ, ਸਾਰੇ ਪੰਚਾਇਤ ਮੈਂਬਰ ਸਾਹਿਬਾਨ, ਹੋਰ ਵੀ ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਸਾਰਿਆਂ ਨਾਲ ਜਦੋਂ ਰਾਏ ਕੀਤੀ ਕਿ ਕਿਹੜਾ ਇਹੋ ਜਿਹਾ ਆਪਣਾ ਸਾਥੀ ਆ ਜਿਹੜਾ ਇਹ ਲੜਾਈ ਬਹੁਤ ਵਧੀਆ ਤਰੀਕੇ ਦੇ ਨਾਲ ਲੜ ਸਕਦਾ, ਤਾਂ ਸਾਂਝੇ ਤਰੀਕੇ ਦੇ ਵਿੱਚੋਂ ਸਾਰਿਆਂ ਨੇ ਬਾਈ ਯਾਦਵਿੰਦਰ ਸਿੰਘ ਦਾ ਨਾਮ ਲਿਆ। ਆਮ ਤੌਰ ਤੇ ਜਦੋਂ ਰਾਜਨੀਤੀ ਦੇ ਵਿੱਚ ਜਦੋਂ ਕਿਸੇ ਵੀ ਬੰਦੇ ਨੂੰ ਕੋਈ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਤੇ ਸਭ ਤੋਂ ਪਹਿਲਾਂ ਅਸੀਂ ਹਮੇਸ਼ਾ ਉਹ ਇਹ ਪੁੱਛਦੇ ਹਾਂ ਵੀ ਭਾਈ ਕੀ ਤੇਰੇ ਪਿੰਡ ਵਾਲੇ, ਤੇਰੇ ਨਗਰ ਵਾਲੇ ਤੇਰਾ ਸਾਥ ਦੇਣਗੇ? ਵੀ ਜੇ ਨਗਰ ਵਾਲੇ ਸਾਥ ਦੇਣਗੇ, ਫਿਰ ਆਪਾਂ 17 ਪਿੰਡਾਂ ਦੀ ਲੜਾਈ ਲੜ ਸਕਦੇ ਹਾਂ। ਤੁਹਾਡੇ ਪਿੰਡ ਦੀ ਟੀਮ ਨੇ ਵੀ ਪੂਰਾ ਵੱਧ ਚੜ ਕੇ ਕਿਹਾ ਤੇ ਮੈਂ ਸਭ ਤੋਂ ਪਹਿਲਾਂ ਤਾਂ ਹੱਥ ਜੋੜ ਕੇ ਤੁਹਾਡੇ ਸਾਰੇ ਨਗਰ ਦਾ ਆਪਣੇ ਵੱਲੋਂ ਧੰਨਵਾਦ ਕਰਦਾ ਕਿ ਜਿਹੜਾ ਵਿਸ਼ਵਾਸ ਸਾਨੂੰ ਤੁਹਾਡੇ ਤੇ ਸੀਗਾ, ਕਿਉਂਕਿ ਤੁਹਾਡੇ ਨਗਰ ਦਾ ਨੌਜਵਾਨ ਲੜ ਰਿਹਾ ਸੀਗਾ, ਤਾਂ ਤੁਸੀਂ ਸਾਰਿਆਂ ਨੇ ਵੱਧ ਚੜ ਕੇ ਆਪਣਾ ਭਰਾ ਸਮਝ ਕੇ, ਆਪਣਾ ਦੋਸਤ ਸਮਝ ਕੇ, ਮਿੱਤਰ ਸਮਝ ਕੇ, ਆਪਣਾ ਪਰਿਵਾਰਕ ਮੈਂਬਰ ਸਮਝ ਕੇ ਜਿਹੜਾ ਉਹਦਾ ਸਾਥ ਦਿੱਤਾ, ਉਹਦੇ ਵਾਸਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਨਗਰ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਪਿੰਡ ਦੇ ਵਿੱਚੋਂ ਸਾਰਿਆਂ ਨੇ ਵੱਡਾ ਸਹਿਯੋਗ ਦੇ ਕੇ ਪਿੰਡ ਦੇ ਵਿੱਚੋਂ ਵੱਡੀ ਲੀਡ ਦੇ ਨਾਲ ਬਾਈ ਯਾਦਵਿੰਦਰ ਸਿੰਘ ਵਾਂਦਰ ਨੂੰ ਜਿਤਾਇਆ ਹੈ ਤੇ ਤੁਸੀਂ ਸਾਰਿਆਂ ਨੇ ਬਾਕੀ 17 ਪਿੰਡਾਂ ਦੇ ਵਿੱਚ ਵੀ ਜ਼ੋਰ ਲਾ ਕੇ, ਮਿਹਨਤ ਕਰਕੇ ਜਿਹੜੀ ਜਿੱਤ ਆ ਉਹ ਆਪਣੇ ਨਗਰ ਦੀ ਝੋਲੀ ਪਈ ਹੈ। ਇਹਦੇ ਵਾਸਤੇ ਤੁਹਾਡਾ ਵਾਰੀ-ਵਾਰੀ ਤੁਹਾਡੇ ਨਗਰ ਦਾ ਸਭ ਤੋਂ ਪਹਿਲਾਂ ਬੜਾ ਮੈਂ ਧੰਨਵਾਦ ਕਰਦਾ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਜਿਹੜੀ ਆਮ ਆਦਮੀ ਪਾਰਟੀ ਆ, ਜਿਹੜੀ ਲੋਕਾਂ ਦੀ ਪਾਰਟੀ ਆ, ਅਸੀਂ ਆਮ ਤੌਰ ਤੇ ਸਾਡੇ ਚੋਂ ਕੋਈ ਬਾਹਲਾ ਧਨਾਢ ਨਹੀਂਗਾ, ਕੋਈ ਬਾਹਲੇ 100-200 ਏਕੜ ਵਾਲਾ ਨਹੀਂਗਾ ਕੋਈ ਬੰਦਾ, ਤੇ ਸਾਡੇ ਚੋਂ ਕੋਈ ਬਾਹਲਾ ਵੱਡਾ ਸਿਆਸਤੀ ਵੀ ਨਹੀਂਗਾ। ਅਸੀਂ ਸਾਰੇ ਇੱਕ ਨਵੀਂ ਉਮਰ ਦੇ ਮੁੰਡੇ ਆਂ, ਜਿਨ੍ਹਾਂ ਦੇ ਦਿਲਾਂ ਦੇ ਵਿੱਚ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਆਪਣੇ ਪਿੰਡ ਵਾਸਤੇ, ਆਪਣੇ ਇਲਾਕੇ ਵਾਸਤੇ ਇੱਕ ਕੰਮ ਕਰਨ ਦਾ, ਆਪਣੇ ਪੰਜਾਬ ਵਾਸਤੇ ਕੰਮ ਕਰਨ ਦਾ ਜਜ਼ਬਾ ਹੈ। ਤਾਂ ਜਦੋਂ ਰਾਜਨੀਤੀ ਦਾ ਸੰਘਰਸ਼ ਹੁੰਦਾ, ਉਹਦੇ 'ਚ ਬੜੀਆਂ ਚੀਜ਼ਾਂ ਆਉਂਦੀਆਂ ਨੇ। ਉਹਦੇ ਵਿੱਚ ਤੁਹਾਡੀ ਮਿਹਨਤ ਵੀ ਕੰਮ ਕਰਦੀ ਆ, ਉਹਦੇ ਵਿੱਚ ਬੜੇ ਤਰ੍ਹਾਂ ਦਾ ਜੋੜ ਤੋੜ ਉਹ ਕੰਮ ਕਰਦਾ। ਪਰ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਕਿ ਸਾਨੂੰ ਜੋੜ ਤੋੜ ਤਾਂ ਨਹੀਂ ਆਉਂਦਾਗਾ, ਪਰ ਅਸੀਂ ਇਮਾਨਦਾਰੀ ਦੇ ਨਾਲ ਕੰਮ ਜ਼ਰੂਰ ਕਰਦੇ ਹਾਂ। ਹੋ ਸਕਦਾ ਕਿਤੇ ਕਮੀਆਂ ਕਿਤੇ ਰਹਿ ਜਾਂਦੀਆਂ ਹੋਣ, ਪਰ ਸਾਡੇ ਦਿਲ ਦੇ ਵਿੱਚ ਚਾਹੇ ਕੋਈ ਸਾਡੇ ਨਗਰ ਦਾ ਸਰਪੰਚ ਹੋਵੇ ਪੂਰੇ ਬਾਘੇ ਪੁਰਾਣੇ ਦਾ, ਚਾਹੇ ਸਾਡਾ ਕੋਈ ਅਹੁਦੇਦਾਰ ਹੋਵੇ, ਚਾਹੇ ਕੋਈ ਚੇਅਰਮੈਨ ਹੋਵੇ, ਚਾਹੇ ਕੋਈ ਬਲਾਕ ਸੰਮਤੀ ਜਿੱਤਿਆ ਹੋਇਆ ਮੈਂਬਰ ਹੋਵੇ, ਚਾਹੇ ਜ਼ਿਲ੍ਹਾ ਪ੍ਰੀਸ਼ਦ ਜਿੱਤਿਆ ਹੋਇਆ ਮੈਂਬਰ ਹੋਵੇ, ਚਾਹੇ ਮੈਂ ਤੁਹਾਡਾ ਭਰਾ ਸਮਝ ਲਓ, ਬੱਚਾ ਸਮਝ ਲਓ, ਤਾਂ ਹੋ ਸਕਦਾ ਕਿਤੇ ਕੋਈ ਕੰਮ ਕਰਨ 'ਚ ਕੋਈ ਕਮੀ ਰਹਿ ਗਈ ਹੋਵੇ, ਪਰ ਸਾਡੀ ਨੀਅਤ ਦੇ ਵਿੱਚ ਨਾ ਪਹਿਲਾਂ ਕਮੀ ਹੈ ਕੋਈ ਤੇ ਨਾ ਹੀ ਅੱਜ ਆ ਤੇ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਰਹੂਗੀ। ਤੇ ਜਿਹੜਾ ਮੈਂ ਦੂਜੀ ਸਾਰੇ ਨਗਰਾਂ ਦੇ ਵਿੱਚ ਬੇਨਤੀ ਕਰਦਾ ਹਾਂ, ਅੱਜ ਵੀ ਗੁਰੂ ਮਹਾਰਾਜ ਦੇ ਸਾਹਮਣੇ ਮੈਂ ਹੱਥ ਜੋੜ ਕੇ ਬੇਨਤੀ ਵੀ ਕਰਦਾ ਤੇ ਤੁਹਾਨੂੰ ਵਾਅਦਾ ਵੀ ਕਰਦਾ, ਦੱਸਦਾ ਵੀ ਹਾਂ ਕਿ ਜਿੰਨੀ ਵੀ ਸਾਡੀ ਇਹ ਟੀਮ ਆ, ਚਾਹੇ ਮੈਂ ਹੋਵਾਂ ਚਾਹੇ ਮੇਰੇ ਸਾਥੀ ਹੋਣਗੇ, ਅਸੀਂ ਆਪਣੀ ਜੇਬ ਦੇ ਵਿੱਚੋਂ ਲੋਕਾਂ ਤੇ 4 ਰੁਪਏ ਲਾ ਜ਼ਰੂਰ ਸਕਦੇ ਹਾਂ, ਪਰ ਕਦੇ ਪੁਰਾਣਿਆਂ ਵਾਂਗੂ ਇਹ ਨਹੀਂ ਹੋਊਗਾ ਕਿ ਕੋਈ ਲੋਕਾਂ ਦੀ ਚੀਜ਼ ਹੋਵੇ, ਕੋਈ ਲੋਕਾਂ ਦਾ ਪੈਸਾ ਹੋਵੇ ਜਾਂ ਕਦੇ ਲੋਕਾਂ ਦੇ ਹੱਕ ਦੇ ਵਿੱਚ ਖੜਨਾ ਹੋਵੇ ਤਾਂ ਉੱਥੋਂ ਅਸੀਂ ਕਦੇ ਪਿੱਛੇ ਨਹੀਂ ਹਟਦੇ। ਆਪਣੀ ਜੇਬ ਚੋਂ ਲਾ ਦਾਂਗੇ, ਪਰ ਕਦੇ ਲੋਕਾਂ ਦੀ ਮਿਹਨਤ ਦਾ ਰੁਪਈਆ ਆਪਣੇ ਘਰੇ ਨਹੀਂ ਲੈ ਕੇ ਜਾਂਦੇ। ਇਹ ਵੀ ਬਹੁਤ ਵੱਡੀ ਗੱਲ ਮੈਂ ਪਰਮਾਤਮਾ ਦੇ ਸਾਹਮਣੇ ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਤੁਹਾਨੂੰ ਇਹ ਗੱਲ ਕਹਿ ਰਿਹਾ। ਤੇ ਮੇਰੇ ਜਿੰਨੇ ਵੀ ਸਾਥੀ ਨੇ ਸਾਰੇ, ਉਹ ਵੀ ਲਗਭਗ ਸਾਰੇ ਇਹੋ ਜਿਹੀ ਸੋਚ ਰੱਖਦੇ ਨੇ। ਤੇ ਜਿਹੜੀਆਂ ਮੇਰੀਆਂ ਤੀਜੀਆਂ ਬੇਨਤੀਆਂ ਨੇ ਉਹ ਮੇਰੀਆਂ ਬਾਈ ਯਾਦਵਿੰਦਰ ਸਿੰਘ ਵਾਸਤੇ ਆ, ਕਿਉਂਕਿ ਜਿਹੜੀ ਰਾਜਨੀਤੀ ਹੁੰਦੀ ਆ ਉਹਦਾ ਮਤਲਬ ਤਾਂ ਹੁੰਦਾ ਰਾਜ ਨੂੰ ਚਲਾਉਣ ਦੀ ਨੀਤੀ, ਵੀ ਜਿਹੜੇ ਤੁਹਾਡੇ ਲੋਕ ਨੇ, ਜਿਨ੍ਹਾਂ ਨੇ ਤੁਹਾਡੇ ਤੇ ਆਸਾਂ ਨੇ, ਜਿਨ੍ਹਾਂ ਨੇ ਤੁਹਾਡੇ ਵੱਲ ਦੇਖ ਰਹੇ ਨੇ ਕਿ ਆਪਾਂ ਸਾਰਿਆਂ ਨੇ ਕੰਮ ਕਰਨਾ, ਅਸੀਂ ਵੀ ਤੁਹਾਡੇ ਨਾਲ ਆ, ਤੁਹਾਡੀਆਂ ਉਹ ਆਸਾਂ, ਤੁਹਾਡੇ ਉਹ ਵਾਅਦੇ ਪੂਰੇ ਕਰਨ ਵਾਸਤੇ, ਇਮਾਨਦਾਰੀ ਦੇ ਨਾਲ ਵਾਅਦੇ ਪੂਰੇ ਕਰਨ ਦੇ ਵਾਸਤੇ ਅਸੀਂ ਤੁਹਾਡੇ ਨਾਲ ਖੜਾਂਗੇ। ਪਰ ਮੈਂ ਇੱਕ ਬੇਨਤੀ ਜ਼ਰੂਰ ਕਰਦਾ, ਮਾਤਾ ਪਿਤਾ ਜਿਹੜੇ ਤੁਹਾਡੇ ਵੋਟਰ ਨੇ ਨਾ, ਜਿਹੜਾ ਤੁਹਾਡਾ ਨਗਰ ਆ, ਜਿਹੜਾ ਤੁਹਾਡਾ ਇਲਾਕਾ ਹੈ, ਇਹ ਤੁਹਾਡਾ ਪਰਿਵਾਰ ਹੁੰਦਾ ਹੈ। ਇਹਦੇ ਵਿੱਚ ਤੁਹਾਡੀਆਂ ਮਾਵਾਂ, ਭੈਣਾਂ, ਚਾਚੇ, ਤਾਏ, ਇਹ ਸਾਰੇ ਸ਼ਾਮਲ ਹੁੰਦੇ ਨੇ, ਤੁਹਾਡੇ ਦੋਸਤ ਸਾਰੇ ਸ਼ਾਮਲ ਹੁੰਦੇ ਨੇ। ਪਹਿਲਾਂ 5-7 ਬੰਦਿਆਂ ਦਾ ਪਰਿਵਾਰ ਹੁੰਦਾ, ਅੱਜ ਮੇਰਾ ਲਗਭਗ 17 ਪਿੰਡਾਂ ਦਾ ਪਰਿਵਾਰ ਆ ਤੇ ਮੇਰਾ ਲਗਭਗ 71 ਪੰਚਾਇਤਾਂ ਦਾ, 71 ਪਿੰਡਾਂ ਦਾ ਮੇਰਾ ਪਰਿਵਾਰ ਆ। ਜਿਵੇਂ ਇੱਕ ਪਰਿਵਾਰ ਆਪਣੇ ਬੱਚੇ ਨੂੰ ਜਦੋਂ ਤੱਕ ਘਰੇ ਹੋਵੇ ਉਦੋਂ ਤੱਕ ਕਹਿੰਦਾ ਹੁੰਦਾ, ਪੁੱਤ ਕੰਮ ਕਰ, ਮਿਹਨਤ ਕਰ, ਤੂੰ ਦੂਰ ਜਾ, ਵਿਦੇਸ਼ ਵੀ ਭੇਜ ਦਿੰਦੇ ਨੇ। ਪਰ ਜਦੋਂ ਉਹ ਦੂਰ ਚੱਲ ਜਾਂਦਾ ਏ ਫਿਰ ਉਲਾਂਭੇ ਵੀ ਦਿੰਦੇ ਨੇ, ਯਾਰ ਬੜਾ ਟਾਈਮ ਹੋ ਗਿਆ, ਤੂੰ ਸਾਨੂੰ ਕਦੇ ਮਿਲਿਆ ਹੀ ਨਹੀਂ ਗਾ। ਪਰ ਜਦੋਂ ਉਹ ਬੱਚਾ ਵਾਪਸ ਮੁੜਦਾ, ਆਪਣੇ ਘਰੇ ਮੁੜਦਾ, ਆਪਣੇ ਪਰਿਵਾਰ ਕੋਲ ਮੁੜਦਾ, ਜੇ ਆਪਣੇ ਮਾਤਾ ਪਿਤਾ, ਦਾਦਾ ਦਾਦੀ, ਭੈਣ ਭਰਾਵਾਂ ਨੂੰ ਜਦੋਂ ਇੱਕ ਵਾਰ ਵੀ ਉਹ ਪਿਆਰ ਨਾਲ ਮਿਲਦਾ ਨਾ, ਨੀਵਾਂ ਹੋ ਕੇ ਮਿਲਦਾ, ਤਾਂ ਉਹ ਸਭ ਕੁਝ ਸਤਿਕਾਰ ਹੋ ਜਾਂਦਾ, ਖੁਸ਼ ਹੋ ਜਾਂਦੇ ਨੇ, ਬਾਕੀ ਤੂੰ ਮਿਹਨਤ ਕਰਨਾ। ਇਹ ਮੈਂ ਤੈਨੂੰ ਗੱਲ ਤਾਂ ਕਹਿ ਰਿਹਾ ਕਿਉਂਕਿ ਪਹਿਲਾਂ ਤੁਸੀਂ ਇਕੱਲੇ ਬਾਂਦਰ ਪਿੰਡ ਦਾ, ਤੂੰ ਆਪਣੇ ਚਾਚੇ ਤਾਇਆਂ ਸਕੇ ਸੰਬੰਧੀਆਂ ਤੇ ਰੋਜ਼ ਮਿਲਦਾ ਸੀਗਾ। ਅੱਜ ਤੇਰੀ ਜ਼ਿੰਮੇਵਾਰੀ ਆ ਲਗਭਗ 17 ਪਿੰਡਾਂ 'ਚ।
ਹੁਣ ਤੂੰ ਬਾਕੀ 16 ਪਿੰਡ ਵੀ ਦੇਖਣੇ ਨੇ, ਤਾਂ ਜਿਹੜਾ ਤੇਰਾ ਨਗਰ ਆ, ਜਿਹੜਾ ਤੇਰਾ ਪਰਿਵਾਰ ਆ, ਇਹਦੇ ਵਾਸਤੇ ਤੇਰੇ ਕੋਲ ਸਮਾਂ ਜ਼ਰੂਰ ਘਟੂਗਾ। ਹੋ ਸਕਦਾ ਤੈਨੂੰ ਕੋਈ ਉਲਾਂਭਾ ਵੀ ਦੇਵੇ, ਪਰ ਤੂੰ ਜ਼ਿਆਦਾ ਮਿਲਦਾ ਸੀ, ਹੁਣ ਤੂੰ ਬੈਠਦਾ ਨਹੀਂ ਗਾ। ਪਰ ਮੇਰੀ ਤੈਨੂੰ ਹੱਥ ਜੋੜ ਕੇ ਬੇਨਤੀ ਆ, ਸਾਰੇ ਵੀ ਜਿੰਨੇ ਵੀ ਆਪਣੇ ਹੋਰ ਰਾਜਨੀਤਿਕ ਪਾਰਟੀ ਲੀਡਰ ਬੈਠੇ ਨੇ, ਪਰ ਜਦੋਂ ਹੀ ਤੂੰ ਆਪਣੇ ਪਿੰਡ ਦੇ ਵਿੱਚ ਮਿਲਣਾ ਹੈ ਤਾਂ ਇੰਨੀ ਨਿਮਰਤਾ ਦੇ ਨਾਲ ਮਿਲੀਂ ਕਿ ਚਾਹੇ ਤੂੰ ਇੱਕ ਮਹੀਨੇ ਬਾਅਦ ਮਿਲੇ ਤਾਂ ਸਾਰਿਆਂ ਨੂੰ ਲੱਗੇ ਕਿ ਤੂੰ ਭਾਈ ਸਾਡਾ ਹੀ ਆ, ਸਾਡੇ ਨਾਲ ਹੀ ਖੜਾ। ਤੇ ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਹਾਂ ਵੀ ਪਰਮਾਤਮਾ, ਜਿਵੇਂ ਜਿਵੇਂ ਤੂੰ ਸਾਨੂੰ ਸਾਰਿਆਂ ਨੂੰ ਆਮ ਘਰਾਂ ਤੋਂ ਉੱਠ ਕੇ ਜ਼ਿੰਮੇਵਾਰੀਆਂ ਦਿੰਦਾ ਏ ਵੀ ਭਾਈ ਪਹਿਲਾਂ ਤੂੰ ਇੱਕ ਪਿੰਡ ਦਾ, ਫਿਰ 17 ਦਾ, ਫਿਰ 71 ਪਿੰਡਾਂ ਦਾ, ਪਰਮਾਤਮਾ ਅੱਗੇ ਅਰਦਾਸ ਕਰਦਾ ਜੇ ਕਿਤੇ ਸਾਡੇ ਘੰਟੇ ਵੀ ਵੱਧ ਜਾਣ ਤਾਂ ਫਿਰ ਅਸੀਂ ਸਾਰੇ ਲੋਕਾਂ ਨੂੰ ਖੁਸ਼ ਰੱਖੀਏ। ਕਿਉਂਕਿ ਜਦੋਂ ਤੁਸੀਂ ਪੰਜ ਬੰਦਿਆਂ ਦੇ ਪਰਿਵਾਰ ਦੇ ਹੁੰਦੇ ਹੋ, ਘੰਟੇ ਉਦੋਂ ਹੀ 24 ਹੁੰਦੇ ਨੇ। ਜਦੋਂ 17 ਪਿੰਡਾਂ ਦੇ ਹੋ ਜਾਂਦੇ ਆ, ਘੰਟੇ ਉਦੋਂ ਵੀ 24 ਰਹਿੰਦੇ ਨੇ। ਜਦੋਂ ਤੁਸੀਂ 71 ਪਿੰਡਾਂ ਦੇ ਹੋ ਜਾਂਦੇ ਹੋ, ਘੰਟੇ ਉਦੋਂ ਵੀ 24 ਰਹਿੰਦੇ ਨੇ। ਫਿਰ ਉਸ ਸਮੇਂ ਦੇ ਵਿੱਚ ਸਾਰਿਆਂ ਨੂੰ ਸਮਾਂ ਦੇਣਾ ਪੈਂਦਾ ਹੈ। ਤਾਂ ਮੇਰੀ ਇਹੀ ਤੁਹਾਨੂੰ ਸਾਰੇ ਨਗਰ ਨੂੰ ਬੇਨਤੀ ਆ ਕਿ ਜਦੋਂ ਕੋਈ ਆਪਾਂ ਕਿਸੇ ਨੂੰ ਜਿਤਾਉਂਦੇ ਆ ਤਾਂ ਉਹ 50% ਲੜਾਈ ਪੂਰੀ ਹੁੰਦੀ ਆ ਤੁਹਾਡੀ, ਤੇ ਬਾਕੀ ਅੱਗੇ ਵੀ ਨਾਲ ਦੀ ਨਾਲ ਸਾਥ ਦੇਣਾ ਤਾਂ ਕਿ ਤੁਹਾਡੇ ਸਾਰੇ ਕੰਮ, ਤੁਹਾਡੇ ਵਾਅਦੇ ਅਸੀਂ ਸਾਰੇ ਜਣੇ ਪੂਰੇ ਕਰ ਸਕੀਏ। ਤੇ ਮੈਂ ਵਾਰੀ-ਵਾਰੀ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਵੀ ਕਰਦਾ, ਬੇਨਤੀ ਵੀ ਕਰਦਾ ਕਿ ਪ੍ਰਮਾਤਮਾ, ਅਸੀਂ ਸੱਚੇ ਦਿਲੋਂ ਲੋਕਾਂ ਵਾਸਤੇ ਕੰਮ ਕਰਨੇ ਨੇ ਤੇ ਸਾਡੇ ਤੇ ਸਾਰਿਆਂ ਤੇ ਮਿਹਰ ਭਰਿਆ ਹੱਥ ਵੀ ਰੱਖੀਂ ਤੇ ਸਾਡੇ ਤੇ ਇੰਨਾ ਕੁ ਡਰ ਵੀ ਰੱਖੀਂ ਵੀ ਸਾਡੇ ਮਨ ਦੇ ਵਿੱਚ ਕਿਸੇ, ਚਾਹੇ ਮੈਂ ਹੋਵਾਂ, ਚਾਹੇ ਮੇਰਾ ਕੋਈ ਵੀ ਸਾਥੀ ਹੋਵੇ, ਕਿਸੇ ਦੇ ਮਨ ਦੇ ਵਿੱਚ ਕੋਈ ਹੰਕਾਰ ਨਾ ਹੋਵੇ। ਤੇ ਸਾਨੂੰ ਜੇਕਰ ਦੇ ਸਕਦਾ ਪਰਮਾਤਮਾ ਦੇ ਚਰਨਾਂ 'ਚ ਹਮੇਸ਼ਾ ਅਰਦਾਸ ਬੇਨਤੀਆਂ ਕਰਦਾ ਹੁੰਦਾ, ਪਰਮਾਤਮਾ ਸਾਨੂੰ ਵੱਧ ਤੋਂ ਵੱਧ ਸਾਡੇ 'ਚ ਨਿਮਰਤਾ, ਸਾਡੇ 'ਚ ਇਮਾਨਦਾਰੀ ਬਖਸ਼ੀਂ ਤਾਂ ਕਿ ਅਸੀਂ ਆਪਣੇ ਲੋਕਾਂ ਦੀ ਸੇਵਾ ਕਰ ਸਕੀਏ। ਅਖੀਰ ਦੇ ਵਿੱਚ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਜਿੰਨੀਆਂ ਵੀ ਨਗਰ ਪੰਚਾਇਤਾਂ, ਜਿੰਨੇ ਵੀ ਸਾਡੇ ਸਾਥੀ ਜਿਨ੍ਹਾਂ ਦਾ ਸਟੇਜ ਤੋਂ ਭਾਈ ਸਾਹਿਬ ਨੇ, ਖਾਲਸਾ ਜੀ ਨੇ ਨਾਮ ਬੋਲਿਆ, ਮੈਂ ਵੀ ਦੁਬਾਰਾ ਸਾਰਿਆਂ ਦੀ ਹਾਜ਼ਰੀ ਵੀ ਲਵਾਉਣਾ ਤੇ ਮੇਰੇ ਬੜੇ ਸਤਿਕਾਰਯੋਗ ਸਾਡੇ ਮਨਦੀਪ ਸਿੰਘ ਮਾਨ ਕੋਟਲਾ, ਜਿਹੜੇ ਸਾਡੇ ਚੇਅਰਮੈਨ ਮਾਰਕੀਟ ਕਮੇਟੀ, ਉਹਨਾਂ ਦੀ ਹਾਜ਼ਰੀ ਮੈਂ ਆਪਣੇ ਵੱਲੋਂ ਲਵਾਉਣਾ ਤੇ ਸਾਡੇ ਵਰਿੰਦਰ ਸ਼ਰਮਾ ਜੀ, ਜਿਹੜੇ ਨਿਹਾਲ ਸਿੰਘ ਵਾਲਾ ਤੋਂ ਸਾਡੇ ਪੁਰਾਣੇ ਸਾਥੀ ਨੇ, ਜਦੋਂ ਤੋਂ 2013-14 ਤੋਂ ਪਾਰਟੀ ਚੱਲੀ ਉਦੋਂ ਦੇ ਸਾਡੇ ਸਾਰੇ ਸਾਰੇ ਪੁਰਾਣੇ ਸਾਥੀ ਨੇ, ਅੱਜ ਉਹ ਜ਼ਿਲ੍ਹੇ ਦੇ ਸਾਡੇ ਪ੍ਰਧਾਨ ਵੀ ਨੇ, ਚੇਅਰਮੈਨ ਵੀ ਨੇ, ਉਹ ਵੀ ਆਪਣੇ ਇਲਾਕੇ ਦੇ ਵਿੱਚ ਪਹੁੰਚੇ ਆ। ਮੈਂ ਇਸ ਮੰਚ ਤੋਂ ਆਪਣੇ ਵੱਲੋਂ ਇਹਨਾਂ ਜਿਹੜੇ ਦੋਵੇਂ ਮੇਰੇ ਸੀਨੀਅਰ ਸਾਥੀ ਆ, ਇਹਨਾਂ ਦੀ ਹਾਜ਼ਰੀ ਲਵਾਉਣਾ ਤੇ ਨਾਲ ਦੀ ਨਾਲ ਦੁਬਾਰਾ ਫਿਰ ਹੱਥ ਜੋੜ ਕੇ ਤੁਹਾਡੀਆਂ ਸਾਰੀਆਂ ਸੰਗਤਾਂ ਦਾ, ਸਾਰੇ ਨਗਰਾਂ ਦੀਆਂ ਸੰਗਤਾਂ ਦਾ, ਗ੍ਰਾਮ ਪੰਚਾਇਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਜਿੱਤ ਦੇ ਵਿੱਚ ਯੋਗਦਾਨ ਪਾਇਆ।
ਤੇ ਮੈਂ ਆਪਣੇ ਵੱਲੋਂ ਵਧਾਈ ਦਿੰਦਾ ਤੁਹਾਡੇ ਨਗਰ ਨੂੰ ਤੇ ਮੇਰੇ ਵੱਡੇ ਭਰਾ ਬਾਈ ਯਾਦਵਿੰਦਰ ਸਿੰਘ ਵਾਂਦਰ ਨੂੰ, ਤੇ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ, ਬੇਨਤੀ ਵੀ ਕਰਦਾ ਕਿ ਪ੍ਰਮਾਤਮਾ ਤੁਹਾਡੇ ਤੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਤੁਸੀਂ ਸਾਰੇ ਸਾਥੀ, ਤੁਸੀਂ ਸਾਰੇ ਲੋਕ ਆਪਣੇ ਲੋਕਾਂ ਦੀ ਸੇਵਾ ਕਰ ਸਕੀਏ।
ਮੈਂਬਰਾਂ ਦਾ ਜਾਂ ਜੋ ਵੀ ਪਤਵੰਤੇ ਸੱਜਣ ਜੋ ਮੇਰੇ ਹਲਕੇ ਦੇ, ਮੇਰੇ ਪਿੰਡਾਂ ਦੇ ਵਿੱਚ ਤੇ ਜਿਨ੍ਹਾਂ ਨੇ ਇਸ ਇਲੈਕਸ਼ਨ ਨੂੰ ਆਪਣਾ ਇਲੈਕਸ਼ਨ ਸਮਝ ਕੇ ਲੜਿਆ ਤੇ ਆਪਾਂ ਨੂੰ ਇਹ ਜਿੱਤ ਦਵਾਈ। ਮੈਂ ਧੰਨਵਾਦ ਕਰਦਾ ਆਪਣੇ ਬਹੁਤ ਹੀ ਸਤਿਕਾਰਯੋਗ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਆਪਣਾ ਬੱਚਾ ਸਮਝ ਕੇ ਮੇਰੀ ਮਦਦ ਕੀਤੀ ਤੇ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਜੋ ਸਾਡੀ 4 ਸਾਲ ਦੀ ਸਰਕਾਰ ਨੇ ਜੋ ਕੰਮ ਕੀਤੇ ਆ, ਉਹਨਾਂ ਕੰਮਾਂ ਦੇ ਉੱਤੇ ਮੋਹਰ ਲਾ ਕੇ ਮੈਨੂੰ ਵੋਟਾਂ ਪਾਈਆਂ ਤੇ ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਪਰਮਾਤਮਾ ਦਾ ਤਹਿ ਦਿਲੋਂ ਸ਼ੁਕਰਾਨਾ ਕਰਦਾ ਕਿ ਜਿਸ ਨੇ ਮੈਨੂੰ ਇਹ ਜਿੱਤ ਦਵਾਈ, ਕਿਉਂਕਿ ਅਸੀਂ ਸ਼ੁਰੂ 'ਚ ਇੱਥੋਂ ਅਰਦਾਸ ਬੇਨਤੀ ਕਰਕੇ ਚੱਲੇ ਸੀ ਕਿ ਪਰਮਾਤਮਾ ਤੁਸੀਂ ਸਾਡੇ ਅੰਗ ਸੰਗ ਸਹਾਈ ਰਹਿਣਾ, ਤਾਂ ਜਿਹਦੇ ਵਿੱਚ ਅਸੀਂ ਪੂਰੇ ਇਲੈਕਸ਼ਨ ਦੇ ਵਿੱਚ ਵਧੀਆ ਤਰੀਕੇ ਨਾਲ ਮਿਹਨਤ ਕਰਕੇ ਤੇ ਪਰਮਾਤਮਾ ਨੇ ਸਾਨੂੰ ਇਹ ਜਿੱਤ ਬਖਸ਼ੀ ਆ। ਮੈਂ ਅਖੀਰ ਦੇ ਵਿੱਚ ਧੰਨਵਾਦ ਕਰਦਾ ਆਪਣੇ ਹਲਕੇ ਦੇ ਐਮਐਲਏ ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਨੂੰ ਇਹ ਇਲੈਕਸ਼ਨ ਲੜਾਇਆ ਤੇ ਮੈਂ ਆਪਣੇ ਵੱਲੋਂ ਤਨ ਮਨ ਧਨ ਨਾਲ ਆਪਣੀ ਸਾਰੀ ਮੈਂ ਆਪਣੀ ਮਿਹਨਤ ਕਰਕੇ ਮੈਂ ਇਲੈਕਸ਼ਨ ਦੇ ਵਿੱਚ ਸੀਟ ਜਿੱਤ ਕੇ ਮੈਂ ਉਹਨਾਂ ਦੀ ਝੋਲੀ ਪਾਈ ਆ। ਤੇ ਮੈਂ ਅਖੀਰ ਦੇ ਵਿੱਚ ਸਾਰੀ ਸਮੁੱਚੀ ਸਾਧ ਸੰਗਤ ਦਾ, ਜਿੰਨੇ ਪਤਵੰਤੇ ਸੱਜਣ, ਸਾਡੇ ਪਾਰਟੀ ਵਰਕਰ, ਪੰਚ, ਸਰਪੰਚ, ਬਲਾਕ ਪ੍ਰਧਾਨ ਜੋ ਵੀ ਇੱਥੇ ਪਹੁੰਚੇ ਆ, ਸਾਰਿਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।